ਸਤਿ ਸ੍ਰੀ ਅਕਾਲ ਜੀ। ਮਾਸਟਰ ਜੀ ਵੀ ਬੋਲੇ ਆ ਤੇ ਵਕੀਲ ਸਾਹਿਬ ਵੀ ਬੋਲੇ ਆ, I S ਬਾਰੇ ਬੋਲੇ ਆ ਵੀ ਸਾਡੇ ਬੱਚੇ ਬਣਨ। I S ਦੀ ਗੱਲ ਬਹੁਤ ਦੂਰ ਹੈ ਜੀ, ਥੋੜ੍ਹਾ ਥੋੜ੍ਹਾ ਸਮਝਦਾ ਮੈਂ ਇਹਦੇ ਬਾਰੇ, ਪਰ I S ਤੋਂ ਪਹਿਲਾਂ ਸਾਡੇ ਨੂੰ ਛੋਟੀਆਂ ਮੋਟੀਆਂ ਨੌਕਰੀਆਂ 'ਤੇ ਹੀ ਜੇ ਆਪਣਾ ਟਾਰਗੇਟ ਹੋਵੇ, ਉਹ ਕਿੱਥੋਂ ਸ਼ੁਰੂ ਹੋਊਗਾ? ਅੱਜ ਉੱਨੀ ਸੌ ਅੱਸੀ ਤੋਂ ਸਾਡੇ ਬਜ਼ੁਰਗਾਂ ਨੇ ਸੰਘਰਸ਼ ਕੀਤਾ ਹੈ ਸ਼ਡਿਊਲ ਟਰਾਈਬ 'ਤੇ। ਸਰਕਾਰ ਨੇ ਉਹਦਾ ਬਦਲ ਦਿੱਤਾ ਆਪਾਂ ਨੂੰ ਆ ਬਚੀਆਂ ਸੀਟਾਂ ਦਾ ਦੋ ਪਰਸੈਂਟ, ਉਹ ਹੁਣ ਵਾਪਸ ਹੋ ਗਿਆ। ਐਂ ਮੰਨ ਲਓ ਅੱਸੀ ਤੋਂ ਬਾਅਦ ਪੱਚੀ ਆ ਛੱਬੀ ਆ ਗਿਆ ਜੀ, ਪੰਤਾਲੀ ਸਾਲ ਫਿਰ ਪਿੱਛੇ ਵਗ ਗਏ ਆਪਾਂ। ਪੰਤਾਲੀ ਸਾਲ ਜਦੋਂ ਪਿੱਛੇ ਵਗ ਗਏ, ਹੁਣ ਉੱਥੋਂ ਸ਼ੁਰੂ ਕਰੀਏ ਦੁਬਾਰੇ ਉੱਨੀ ਸੌ ਅੱਸੀ ਤੋਂ। ਸਰਕਾਰ ਨਾਲ ਜੇ ਮੀਟਿੰਗ ਹੁੰਦੀ ਹੈ, ਸਰਕਾਰ ਦਾ ਕੋਈ ਵੀ ਨੁਮਾਇੰਦਾ ਆ ਜੇ, ਮੁੱਖ ਮੰਤਰੀ ਆ ਜੇ, ਉਹਨੂੰ ਅਸੀਂ ਯਕੀਨ ਦਿਵਾ ਦਿਆਂਗੇ ਵੀ ਅਸੀਂ ਇਸ ਚੀਜ਼ ਦੇ ਹੱਕਦਾਰ ਹਾਂ ਸ਼ਡਿਊਲ ਟਰਾਈਬ ਦੇ। ਪਰ ਮੁੱਖ ਮੰਤਰੀ ਮੀਟਿੰਗ ਕਰਦੇ ਹੀ ਨਹੀਂ, ਚਾਰ ਸਾਲ ਹੋ ਗਏ ਸਾਨੂੰ ਲੜਦਿਆਂ ਨੂੰ। ਉਹਦੇ 'ਚ ਕਮੀ ਕਿੱਥੇ ਹੈ? ਆਪਣੀ ਏਕਤਾ ਦੀ ਕਮੀ ਹੈ ਜੀ। ਹੁਣ ਇੱਥੇ ਉਹਨਾਂ ਨੂੰ ਪਤਾ ਨਹੀਂ ਕੀ ਗੋਲਾ ਵੱਜਿਆ, ਜਿਹੜੇ ਆਪਣੇ ਰਿਟਾਇਰ ਪਰਸਨ ਨੇ, ਆਪਣੀ ਬਾਜੀਗਰਾਂ ਦੇ ਵੀਹ ਪੱਚੀ ਬਠਿੰਡੇ ਜ਼ਿਲ੍ਹੇ ਦੇ ਹੋਣਗੇ ਕਿ ਨਾ ਹੋਣਗੇ, ਹੋਣਗੇ, ਵੱਧ ਵੀ ਹੋਣਗੇ, ਇੱਕ ਵੀ ਨਹੀਂ ਆਇਆ। ਉਹਨਾਂ ਨੂੰ ਆਉਣਾ ਪਊ, ਮੂਹਰੇ ਲੱਗਣਾ ਪਊ, ਲੜਾਈ ਉਹਨਾਂ ਦੇ ਮਗਰ ਲੱਗ ਕੇ ਅਸੀਂ ਲੜ ਸਕਦੇ ਹਾਂ, ਕਿਉਂ ਉਹ ਬੰਦੇ ਪੈਸੇ ਵੀ ਲਾ ਸਕਦੇ ਆ। ਹੁਣ ਮੇਰੇ ਵਰਗਾ ਟਰੱਕ ਡਰਾਈਵਰ ਕਿੱਥੋਂ ਲਾ ਦੂਗਾ ਪੈਸੇ, ਜਾਂ ਉਹਨਾਂ ਦੀ ਇੰਨੀ ਲੜਾਈ ਕਿਵੇਂ ਲੜ ਲੂਗਾ? ਅਸੀਂ ਸਰਕਾਰਾਂ ਨਾਲ ਜੇ ਜੱਫਾ ਪਾਉਣਾ ਹੈ ਤਾਂ ਆਪਾਂ ਨੂੰ ਏਕਾ ਕਰਨਾ ਪਊਗਾ। ਸਾਡੇ ਗਰੁੱਪ ਕਈ ਬਣ ਗਏ ਜੀ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ ਹੁੰਦਾ ਫੋਨ ਲਾ ਕੇ ਵੀ ਤੁਸੀਂ ਆ ਜਾਓ, ਅਸੀਂ ਤੁਹਾਡੇ ਨਾਲ ਰਲ ਜਾਂਦੇ ਹਾਂ ਜੀ। ਪਰ ਪਤਾ ਨਹੀਂ ਕਿਉਂ ਉਹ ਕਹਿੰਦੇ ਜੀ ਅਸੀਂ ਤਾਂ ਆਹ ਦੋ ਵਾਲੀ ਗੱਲ ਹੀ ਨਹੀਂ ਕਰਨੀ, ਅਸੀਂ ਸ਼ਡਿਊਲ ਟਰਾਈਬ ਦੀ ਗੱਲ ਕਰਾਂਗੇ। ਸ਼ਡਿਊਲ ਟਰਾਈਬ ਜਿਹੜੇ ਹਿਸਾਬ ਨਾਲ ਉਹ ਲੜਾਈ ਲੜਦੇ ਆ, ਹੁਣ ਛੱਬੀ ਚੱਲਦਾ, ਸਾਨੂੰ ਛੱਤੀ 'ਚ ਵੀ ਨਹੀਂ ਮਿਲਦਾ ਉਹ, ਛੱਡੋ ਗੱਲ, ਦਸ ਸਾਲਾਂ ਬਾਅਦ ਵੀ ਨਹੀਂ ਮਿਲਦਾ। ਕਿਉਂ? ਉਹ ਚਾਰ ਬੰਦੇ ਆਉਂਦੇ ਆ, ਐਂ ਮੀਟਿੰਗ ਕਰਕੇ ਵਗ ਜਾਂਦੇ ਆ। ਮੀਟਿੰਗਾਂ ਕਰਨ ਨਾਲ ਸ਼ਡਿਊਲ ਟਰਾਈਬ ਨਹੀਂ ਮਿਲੂਗਾ ਜਿੰਨਾ ਚਿਰ ਆਪਣਾ ਭਾਈਚਾਰਾ। ਸੈਂਸੀ ਤੇ ਬੌਰੀਏ ਬਹੁਤ ਘੱਟ ਆਉਂਦੇ ਆ, ਆਉਂਦੇ ਹੀ ਨਹੀਂ, ਪਤਾ ਨਹੀਂ ਉਹਨਾਂ ਨੂੰ ਕੋਟੇ ਦੀ ਲੋੜ ਨਹੀਂ। ਆਹ ਪ੍ਰਧਾਨ ਜੀ ਵਿਚਾਰੇ ਇਕੱਲੇ ਆਉਂਦੇ ਆ ਹਰ ਮੀਟਿੰਗ 'ਤੇ ਵੀ ਇੱਕ ਹਾਜ਼ਰੀ ਲਵਾਉਣ ਵਾਸਤੇ। ਜੇ ਤਿੰਨੇ ਕਾਸਟਾਂ ਇਕੱਠੀਆਂ ਹੋ ਜਾਣ, ਸੈਂਸੀ, ਬੌਰੀ ਤੇ ਬਾਜੀਗਰ, ਇੱਕ ਇਕੱਠ ਦਿਖਾ ਦੇਣ ਓਨਲੀ ਵਨ ਸੰਗਰੂਰ ਦੇ ਵਿੱਚ, ਸਰਕਾਰ ਨੂੰ ਭਾਜੜਾਂ ਪੈ ਜਾਣਗੀਆਂ। ਹੁਣ ਤਾਂ ਮੁੱਖ ਮੰਤਰੀ ਸਾਨੂੰ ਟਾਈਮ ਨਹੀਂ ਦਿੰਦਾ, ਫਿਰ ਉਹ ਬੁਲਾਊਗਾ ਵੀ ਆਓ ਭਾਈ ਟਾਈਮ ਲਾਓ, ਸਾਡੇ ਨਾਲ ਗੱਲ ਕਰੋ। ਕਿ ਉਹਨਾਂ ਨੂੰ ਹੁਣ ਵੋਟਾਂ ਦੀ ਵੀ ਲੋੜ ਆ, ਇਹੀ ਸਾਲ ਲਾਸਟ ਹੈ ਉਹਨਾਂ ਦਾ। ਪਰ ਕਿੱਥੇ ਆਪਾਂ ਫੇਰ ਨਹੀਂ ਹੁੰਦੇ ਜੀ। ਹੁਣ ਆਪਾਂ ਇਹ ਗੱਲ ਦੱਸਣੀ ਭੁੱਲ ਗਏ ਵੀ ਆਪਣੀ ਗਿਆਰਾਂ ਤਿੰਨ ਦਾ ਆਪਣਾ ਇਕੱਠ ਦਿਖਾਉਣਾ ਹੈ ਸੰਗਰੂਰ ਦੇ ਵਿੱਚ।
ਉਹ ਜ਼ਰੂਰੀ ਹੈ। ਉਦੋਂ ਹਰ ਪਿੰਡ ਦੇ ਵਿੱਚੋਂ ਬੱਸ ਭਰ ਕੇ ਜਾਣੀ ਚਾਹੀਦੀ ਹੈ। ਜੇ ਬੱਸ ਭਰ ਕੇ ਨਹੀਂ ਜਾਊਗੀ ਤਾਂ ਕਮ ਸੇ ਕਮ ਦਸ ਬੰਦੇ ਤਾਂ ਜਾਣ। ਜੇ ਨਹੀਂ ਜਾਓਗੇ, ਆਹ ਮੀਟਿੰਗਾਂ ਜਿੰਨੀਆਂ ਮਰਜ਼ੀ ਕਰ ਲਓ ਜੀ, ਇੱਕ ਕਰ ਲਓ, ਪੰਜਾਹ ਕਰ ਲਓ, ਸਾਡਾ ਕੁਛ ਨਹੀਂ ਬਣੂਗਾ, ਨਹੀਂ ਬਣੂਗਾ। ਜੇ ਬਣਾਉਣਾ ਹੈ ਤਾਂ ਇਕੱਠੇ ਹੋਣਾ ਪਊ, ਜਿਹੜੇ ਸ਼ਡਿਊਲ ਟਰਾਈਬ ਮੰਗਦੇ ਆ ਉਹਨਾਂ ਨੂੰ ਵੀ ਆਉਣਾ ਪਊ। I S ਬਣਾਓਗੇ, ਕਿੱਥੋਂ ਬਣਾਓਗੇ? ਸਾਡੇ ਬੱਚੇ ਜੇ ਆਹ ਕੋਟੇ ਦੇ ਵਿੱਚ ਜੋ ਲੱਗਦੇ ਆ, ਹੁਣ ਚਾਰ ਦਿਨ ਪਹਿਲਾਂ ਅਨਾਉਂਸ ਹੋਈ ਆ, ਦੋ ਦਿਨ ਪਹਿਲਾਂ ਸਤਾਰਾਂ ਸੌ ਛਿਆਲੀ ਪੋਸਟਾਂ। ਆਪਾਂ ਅਠਾਰ੍ਹਵੇਂ ਹਿੱਸੇ ਦੇ ਹੱਕਦਾਰ ਆ ਜੀ। ਅਠਾਰ੍ਹਵਾਂ ਹਿੱਸਾ ਆਬਾਦੀ ਆ ਆਪਣੀ ਬਾਜੀਗਰਾਂ ਦੀ, ਸੈਂਸੀਆਂ ਬੋਰੀਆਂ ਦੀ। ਅਠਾਰ੍ਹਵਾਂ, ਅਠਾਰਾਂ ਗੁਣਾ ਅਠਾਰਾਂ ਤਿੰਨ ਸੌ ਚੌਵੀ, ਤਿੰਨ ਕਰੋੜ ਚੌਵੀ ਲੱਖ ਦੀ ਆਬਾਦੀ ਆ ਪੰਜਾਬ ਦੀ। ਉਹਦੇ 'ਚ ਸੌ ਪੋਸਟ ਬਣ ਗਈ ਸਾਡੀ, ਸਤਾਨਵੇਂ ਲਾ ਲਓ। ਤੇ ਬੱਚੇ ਕਿੰਨੇ ਲੱਗੇ ਆ ਬਾਜੀਗਰਾਂ ਦੇ ਹੁਣ ਵਾਲੀ ਸਤਾਰਾਂ ਸੌ ਚੁਤਾਲੀ 'ਚ? ਸਿਰਫ ਨੌ ਮੁੰਡੇ ਮਿਲੇ ਆ ਮੈਨੂੰ, ਨੌ ਪੂਰੇ ਪੰਜਾਬ ਦੇ ਵਿੱਚ। ਮੈਂ ਇੱਕ ਗਰੁੱਪ ਬਣਾ ਕੇ ਪੁੱਛਿਆ ਸੀ ਜਿਹੜੇ ਮੁੰਡੇ ਪੁਲਿਸ ਦੇ ਵਿੱਚ ਲੱਗੇ ਆ, ਨੌ ਮੁੰਡੇ ਮਿਲੇ ਆ ਮੈਨੂੰ ਸਾਰੇ। ਅਠਾਰਾਂ ਹੋਣਗੇ, ਸਤਾਈ ਹੋਣਗੇ, ਸਤਾਨਵੇਂ ਦੇ ਵਿੱਚੋਂ ਸੱਤਰ ਕਿੱਧਰ ਗਏ? ਰਮਦਾਸੀਏ ਲੈ ਗਏ ਆਪਣੀਆਂ ਸੱਤਰ ਸੀਟਾਂ। ਜੇ ਸਾਡੇ ਸੱਤਰ ਮੁੰਡੇ ਹੋਰ ਲੱਗੇ ਹੁੰਦੇ ਗੌਰਮੈਂਟ ਜੋਬ ਤੇ, ਕਿੱਥੇ ਜਾਂਦੀ ਗੱਲ? ਬਹੁਤ ਅੱਗੇ ਜਾਂਦੀ। ਆਪਾਂ ਕੋਲੇ ਪੱਚੀ ਪਰਸੈਂਟ ਹੀ ਰਹਿ ਜਾਂਦਾ, ਪਝੱਤਰ ਪਰਸੈਂਟ ਸਾਡਾ ਕੋਟਾ ਰਮਦਾਸੀਏ ਖਾਂਦੇ ਆ। ਇਹ ਗੱਲ ਸਟੇਜ ਤੋਂ ਬੋਲਣੀ ਪਊ। ਅਗਲੀ ਗੱਲ, ਐਮ ਐਲ ਏ ਸਾਹਿਬ ਕੋਲੇ ਬੰਦਾ ਭੇਜਿਆ ਸੀਗਾ ਵੀ ਸਾਨੂੰ ਮੀਟਿੰਗ ਦਿਓ, ਮੁੱਖ ਮੰਤਰੀ ਨਾਲ ਮਿਲਾਓ। ਕੋਈ ਜਵਾਬ ਨਹੀਂ ਆਇਆ ਐਮ ਐਲ ਏ ਸਾਹਿਬ ਦਾ। ਸਾਡਾ ਪ੍ਰਧਾਨ ਆ ਉਹ ਵਿਮੁਕਤ ਜਾਤੀਆਂ ਦਾ, ਕਿਉਂ ਨਹੀਂ ਜਵਾਬ ਆਇਆ? ਉਹਦਾ ਜਵਾਬ ਆਉਣਾ ਚਾਹੀਦਾ ਸੀ, ਨਹੀਂ ਆਇਆ। ਚਲੋ ਕੋਈ ਗੱਲ ਨਹੀਂ, ਹੁਣ ਫਿਰ ਜੁਰਤ ਦਿਖਾਉਣੀ ਪਊਗੀ, ਜੁਰਤ ਦਿਖਾਉਣੀ ਪਊ ਇਕੱਠ ਕਰਕੇ। ਅਗਲੀ ਗੱਲ, ਹੁਣ ਭਲਾਈ ਬੋਰਡ ਦਾ ਚੇਅਰਮੈਨ ਲਾਤਾ ਜਿਹੜਾ, ਉਹ ਹਰਿਆਣੇ ਚੋਂ ਲਾਤਾ, ਸਾਡੀ ਭਲਾਈ ਕੀ ਕਰ ਦੂ ਉਹ? ਦੇਖੋ ਜੀ, ਉਹ ਸਤਿਕਾਰਯੋਗ ਨੇ, ਉਹ ਬਾਬਾ ਜੀਤਾ ਰਾਮ ਦੇ ਮੁੰਡੇ ਨੇ, ਉਹਨਾਂ ਦੇ ਇੱਥੇ ਚੇਲੇ ਬਹੁਤ ਨੇ, ਉਹਨਾਂ ਦਾ ਦਬਦਬਾ ਹੈਗਾ ਪੰਜਾਬ ਦੇ ਵਿੱਚ। ਬਸ ਫਿਰ ਇੱਕ ਵੋਟ ਰਾਜ ਸਮਝ ਕੇ ਉਹਨਾਂ ਨੂੰ ਲਾਤਾ ਜੀ। ਉਹ ਬੰਦਾ ਸਾਡੇ ਚੋਂ ਲਾਉਣਾ ਚਾਹੀਦਾ ਸੀ, ਮੈਂ ਨਹੀਂ ਕਹਿੰਦਾ ਮੈਨੂੰ ਲਾਓ, ਜੋ ਉਹਨਾਂ ਦੀ ਪਾਰਟੀ ਦਾ ਬੰਦਾ ਹੁੰਦਾ, ਪਰ ਸਾਡੇ ਪੰਜਾਬ ਦਾ ਹੁੰਦਾ ਔਰ ਉਹ ਗੱਲ ਕਰਨ ਜਾਣਦਾ ਹੁੰਦਾ। ਤੇ ਗੱਲ ਕਰਨ ਤਾਂ ਉਹ ਜਾਣਦੇ ਹੀ ਨਹੀਂ ਜਿਹੜਾ ਲਾਤਾ ਭਲਾਈ ਬੋਰਡ ਦਾ ਚੇਅਰਮੈਨ। ਬਾਜੀਗਰਾਂ ਦੀ ਭਲਾਈ ਕਿੱਥੋਂ ਕਰ ਦੂ? ਉਹਨੂੰ ਵਿਚਾਰੇ ਨੂੰ ਬੋਲਣਾ ਹੀ ਨਹੀਂ ਆਉਂਦਾ। ਅਸੀਂ ਕਹਿੰਦੇ ਹਾਂ, ਸਰਕਾਰ ਨੂੰ ਬੇਨਤੀ ਵੀ ਕਰਾਂਗੇ, ਐਮ ਐਲ ਏ ਸਾਹਿਬ ਸੁਣਦੇ ਹੀ ਨਹੀਂ ਜੀ, ਫੋਨ ਵੀ ਕਰਦੇ ਹਾਂ, ਸੋਸ਼ਲ ਮੀਡੀਆ 'ਤੇ ਜ਼ਰੂਰ ਲਿਖਦੇ ਨੇ ਉਹਨਾਂ ਨੂੰ ਵੀ ਸਾਡਾ ਹੋਰ ਲਾ ਦਿਓ ਜੀ ਪ੍ਰਧਾਨ ਕੋਈ, ਤੁਸੀਂ ਛੱਡ ਜਾਓ ਪ੍ਰਧਾਨਗੀ। ਉਹ ਪ੍ਰਧਾਨਗੀ ਵੀ ਨਹੀਂ ਛੱਡਦਾ। ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ ਜੀ, ਚਾਹੇ ਮੇਥੋਂ ਤੁਸੀਂ ਸਾਰਾ ਦਿਨ ਸੁਣੀ ਜਾਓ। ਜਿੱਦੇ ਮੁੱਖ ਮੰਤਰੀ ਨਾਲ ਮੀਟਿੰਗ ਹੋ ਗਈ, ਉਹਨੂੰ ਐਂ ਦੱਸ ਦਿਆਂਗੇ ਵੀ ਸਾਡਾ ਹੱਕ ਇੱਥੇ ਹੈ ਔਰ ਉਹਦੀ ਬੋਲਤੀ ਬੰਦ ਕਰ ਕਰ ਦਿਆਂਗੇ। ਮੇਰੇ ਨਾਲ ਮੁੱਖ ਮੰਤਰੀ ਆ ਜਾਵੇ, ਕੋਈ ਆ ਜਾਵੇ। ਜਿਹੜਾ ਉਹ ਕਹਿੰਦਾ ਨਾ ਦੀਵਾਲੀ ਵਾਲੇ ਦਿਨ ਦਿਹਾੜੀ ਕੌਣ ਜਾਂਦਾ, ਅਸੀਂ ਜਾਂਦੇ ਹਾਂ, ਹੋਰ ਕੌਣ ਜਾਂਦਾ ਦੀਵਾਲੀ ਵਾਲੇ ਦਿਨ ਦਿਹਾੜੀ? ਕਹਿੰਦਾ ਜੀ ਮੈਂ ਰੋਜ਼ ਫਾਈਲਾਂ ਸਾਈਨ ਕਰਦਾ ਟਰੱਕ ਭਰ ਭਰ ਕੇ। ਉਹ ਅਸੀਂ ਤਾਂ ਮੰਗਦੇ ਸੀ ਸ਼ਡਿਊਲ ਟਰਾਈਬ ਵੀ ਸਾਡਾ ਭਲਾ ਹੋਊਗਾ, ਜਿਹੜਾ ਪਹਿਲਾਂ ਮਿਲਦਾ ਸੀ ਉਹ ਵੀ ਕੱਟਤਾ। ਫਿਰ ਸ਼ਡਿਊਲ ਟਰਾਈਬ ਦੀਆਂ ਗੱਲਾਂ ਕਿੱਥੇ ਬਾਕੀਆਂ, ਅੱਗੇ ਬਾਕੀਆਂ ਦਸ ਸਾਲ ਹੋਰ। ਹੁਣ ਉਹਨੂੰ ਐਂ ਪਤਾ ਵੀ ਛੱਬੀ ਦੇ ਵਿੱਚ ਇਹ ਇਹੀ ਲੜਾਈ ਲੜੀ ਜਾਣ ਤੀਹ ਤੱਕ, ਚਾਲੀ ਤੱਕ। ਜਿਹੜਾ ਆਪਣਾ ਦੋ ਪਰਸੈਂਟ ਜਿਹੜਾ ਆਪਾਂ ਨੂੰ ਮਿਲਦਾ ਸੀ ਉਹ ਵੀ ਕੱਟ ਕੇ ਕੱਟਤਾ। ਉਹ ਆਪਾਂ ਲੈਣਾ ਜਿਹੜਾ ਦੋ ਪਰਸੈਂਟ ਆ, ਉਹਦੇ 'ਚ ਆਪਣੇ ਬੱਚੇ ਗੌਰਮੈਂਟ ਨੌਕਰੀ 'ਤੇ ਲੱਗਣਗੇ ਲੱਗਣਗੇ। ਤੁਹਾਡਾ ਬਾਰਾਂ ਪੜ੍ਹਿਆ ਮੁੰਡਾ ਵੀ ਲੱਗੂਗਾ।
ਜਦੋਂ ਤੁਸੀਂ ਇਹ ਦੋ ਪਰਸੈਂਟ ਲੈ ਲਿਆ, ਉਹਨਾਂ ਦੇ ਬੱਚੇ I S ਬਣਨਗੇ। ਨਹੀਂ, ਸਾਡੀ ਹੁਣ ਹੈਸੀਅਤ ਨਹੀਂ, ਸਾਡੇ ਬੱਚੇ ਓਨੇ ਨਹੀਂ ਪੜ੍ਹਦੇ, ਇੰਨੇ ਉੱਚੀਆਂ ਪੜ੍ਹਾਈਆਂ ਨਹੀਂ ਕਰਾ ਸਕਦੇ ਅਸੀਂ। ਮੈਨੂੰ ਪਤਾ ਹੈ ਜੀ, ਮੇਰੇ ਬੱਚੇ ਪੜ੍ਹਦੇ ਆ, ਬਹੁਤ ਵੱਡਾ ਖਰਚਾ, ਸਾਡੇ ਕੋਲੋਂ ਖਰਚੇ ਨਹੀਂ ਦਿੱਤੇ ਜਾ ਰਹੇ। ਜਦੋਂ ਉਹ ਕੁਛ ਅਫਸਰ ਬਣ ਕੇ ਉਹ ਆਪਦੇ ਬੱਚੇ ਪੜ੍ਹਾਉਣਗੇ ਨਾ ਚੰਗਿਆਂ ਸਕੂਲਾਂ 'ਚ, ਉਦੋਂ I S ਬਣਨਗੇ, ਉਦੋਂ ਪਹਿਲਾਂ ਨਹੀਂ ਬਣ ਸਕਦੇ I S. ਤੇ ਆਪਾਂ ਹੁਣ ਬੇਨਤੀ ਇਹੀ ਹੈ ਵੀ ਸਰਕਾਰ ਨੂੰ ਇਕੱਠ ਦਿਖਾ ਕੇ ਪੂਰੀ ਜੁਰਤ ਦਿਖਾਉਣੀ ਹੈ, ਇਕੱਠ ਕਰਨਾ ਵੱਡਾ, ਫੇਰ ਸਰਕਾਰ ਆਪਾਂ ਨੂੰ ਆਹ ਦੋ ਪਰਸੈਂਟ ਤਾਂ ਦੇਵੇ। ਸ਼ਡਿਊਲ ਟਰਾਈਬ ਦੀ ਸਾਢੇ ਸੱਤ ਪਰਸੈਂਟ ਦੀ ਲੜਾਈ ਅੱਗੇ ਲੜਾਂਗੇ ਉਸ ਤੋਂ ਬਾਅਦ। ਧੰਨਵਾਦ ਜੀ।